ਦਸਮਾ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਭ ਤਾਈ ਹੋਏ ਸਹਾਏ ਸਭ ਤਾਈ ਹੋਏ ਸਹਾਏ ਦਸਮਾ ਪਾਤਸ਼ਾਹਾਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਸਕੇ ਬਾਖ ਦਰਸ਼ਨ ਦੀ ਦਾਰ ਦਾ ਧਿਆਨ ਕਰਕੇ ਖਾਲਸਾ ਸਾਹਿਬ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਜੀ ਪੰਜਾਂ ਪਿਆਰਿਆਂ ਚੋਂ ਸਾਹਿਬ ਜਾਂਦੇ ਆਂ ਚਾਲੀਆਂ ਮੁਕਤੀਆਂ ਹਟੀਆਂ ਟਕੀਆਂ ਜਟੀਆਂ ਸਤੀਆਂ ਜਿਨ੍ਹਾਂ ਨੇ ਤੇਰਾ ਨਾਮ ਜਪਿਆ ਵੱਢ ਕੇ ਛਕਿਆ ਦੇਖ ਚਲਾਈ ਚੇਗ ਵਾਈ ਦੇਖ ਕੇ ਅਨਜਿਤ ਕੀਤਾ ਕਿੰਨਾ ਪਿਆਰਿਆਂ ਸਤਿਆਰਿਆਂ ਧਰਮੀਆਂ ਪੁਰਸ਼ਾਂ ਦੀ ਪਵਿੱਤਰ ਕਮਾਈ ਦਾ ਅੰਤਰਕੇ ਫਾਰਸਾ ਸਾਹਿਬ ਜੀ ਬੋਲੋ ਜੀ ਜੀ ਵਾਲੇਕੁਮ ਵਾਲੇਕੁਮ ਕਿੰਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੇਟ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲਵਾਈਆਂ ਚਰਖੜੀਆਂ ਤੇ ਚੜੇ ਤਾਂ ਆਰਿਆ ਨਾਲ ਚਾਏ ਗਏ ਗੁਰਦੁਆਰਾ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਆਰਿਆ ਸਿੱਖੀ ਸਦੇ ਕੇਸਾਂ ਸਵਾਸਾਂ ਸੰਭਾਇਆ ਕਿੰਨਾ ਸਿੰਘਾਂ ਸਿੰਘਣੀਆਂ ਪੁਚੰਗੀਆਂ ਮਸੂਮਾਂ ਦੀ ਪਵਿੱਤਰ ਕਮਾਈ ਦਾ ਕਿ ਹੰਤ ਕਰਕੇ ਖਾਲਸਾ ਸਾਹਿਬ ਜੀ ਬੋਲੋ ਜੀ ਸਿਵਾ ਜੀ ਹਰਿ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰਕੇ ਖਾਲਸਾ ਸਾਹਿਬ ਜੀ ਬੋਲੋ ਜੀ ਸਿਵਾ ਜੀ ਹਰਿ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ

ਸਾਹਿਤਕਾਰ ਵੀਓ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਰੋ ਵਿਛੜਿਆ ਗਿਆ ਖੁੱਲੇ ਦਰਸ਼ਨ ਦੀਦਾਰ ਸੇਵਾ ਸੁਭਾਵ ਦਾ ਦਾਨ ਖਾਹ ਸਾਜੀ ਨੂੰ ਬਖਸ਼ੋ ਏ ਨਮਾਣਿਆਂ ਦੇ ਮਾਨ ਨੇ ਤਾਣਿਆਂ ਦੇ ਤਾਣ ਨੇ ਓਟਿਆਂ ਦੀ ਓਟ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪੀ ਜਗ੍ਹਿ ਅਰਦਾਸ ਤੇ ਮਿਲਦੀ ਜੁਗੜੀ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਮਾਵਾਕ ਹਨ जहां को मुश्किल अट बने ढोई तो कोई तो ना दे लाकू होए दुश्मना साक पे भागे खड़े सबो भंजे आसरा तुक्के सब सराओ केते तो आवे उस पार ब्रह्म लगे ना तत्ती वाओ केते आवे उस पार ब्रह्म लगे ना तत्ती वाओ सच्चे पास आदमी के भाव आ कने सच्चे पास आ के तो करनी

ਸੱਚੇ ਪਾਤਸ਼ਾਹ ਜੋ ਹਮੜਾ ਫੌਜਵਲੋ ਹਮੜਾ ਵਲੋ ਸੱਚੇ ਪਾਤਸ਼ਾਹ ਜੋ ਹੋਰ ਸਾਗੇ ਸੰਸਥਾਵਾਂ ਵਲੋਂ ਸਭ ਦੇ ਨਿਰਸੱਚੇ ਪਾਸ਼ਾ ਵਲੋਂ ਬੇਨਤੀ ਹੈ ਆਪ ਕਿਰਪਾ ਕਰੋ ਰਾਜਵੀਰ ਸਿੰਘ ਨੂੰ ਤਾਂ ਦੁਸ਼ਟੀਆਂ ਬਖਸ਼ੋ ਬੇੜੀਆਂ ਪਰਵਾਣ ਕਰਨੀਆਂ ਉਹ ਰੱਤ ਦਾ ਮਾਫ ਕਰਨੀਆਂ ਆਗਿਆ ਬਖਸ਼ੋ ਸਭ ਹੋਵੇ ਨਾਮ ਜਪਾਵੇ ਅਨੇਸੋ ਚੜੇ ਸਤਿ ਪਰੇ ਸੋਤਾਏ ਰੱਖਿਆ ਬਾਬਾ ਨਾਨਕ ਦੀ ਖਾਤ ਕਰੇ ਨਾਨਕ ਨਾਮ ਜੜਦੀ ਤਾਲ ਤੇਰੇ ਭਾਣੇ ਸਰਬਤ ਪਤਵਾਂ